ਸ਼ੈ ਬੈਨ ਕਰ ਦਿੱਤੀ ਨੇ।
ਨਹੀਂ, ਉੱਥੇ ਪੂਰੀ ਸੋਸ਼ਲ ਮੀਡੀਆ ਮੀਡੀਆ ਪੂਰੀ ਨੇ ਉਹ ਸ਼ਹਜ਼ਾਦ ਭੱਟੀ ਡਾਊਨ ਹੈ। ਉਹ ਸਾਰੀ
ਨਹੀਂ, ਗੱਲ ਤੇ ਸੁਣ, ਮਜ਼ੇ ਦੀ ਗੱਲ ਕੀ ਹੋਈ ਏ।
ਹਾਂ ਹਾਂ।
ਕਹਿੰਦੇ शहजाद भट्टी ने जो ग्रेनेड फेंका है उसके मुतल्लिक कानून ने की कार्रवाई, उसका इंस्टाग्राम बैन करवा दिया। ਮੈਂ
ਇਹਨਾਂ ਨੂੰ ਚੰਗੀਆਂ ਟੱਟੀਆਂ ਲੱਗੀਆਂ ਹੈਂ।
ਮੈਂ ਕਿਹਾ ਇਤਨੀ ਵੱਡੀ ਕਾਰਵਾਈ ਮੇਰੇ ਖਿਲਾਫ, ਹੋਏ ਹੋਏ ਹੋਏ। ਇਹ ਹੁਣ ਥੋੜੀ ਦੇਰ ਪਹਿਲਾਂ ਨਿਊਜ਼ ਚੱਲਦੀ ਪਈ ਸੀ, ਕੋਈ ਮੁੰਡਾ ਫੜਿਆ ਨੇ ਤੇ ਉਹਦੀ ਕੋਈ ਲੱਤ ਪਤਾ ਨਹੀਂ ਉਹਦਾ ਇਨਕਾਊਂਟਰ ਕੀਤਾ ਨੇ ਜਾਂ ਉਹਦੀ ਵੈਸੇ ਉਹਨੂੰ ਗੋਲੀ ਗੋਲੀ ਕੀਤੀ ਸੀ ਤੇ ਉਹ ਮੇਰੇ ਤੇ ਪਾ ਦਿੱਤਾ ਨੇ ਕਿ ਇਹ ਵੀ ਬੰਦਾ ਸ਼ਹਜ਼ਾਦ ਭੱਟੀ ਦਾ ਸੀ।
ਮੈਂ ਤੇ ਤਾਂ ਅੱਛਾ। ਅੱਛਾ।
ਇਸ ਦੀ ਜ਼ਿੰਮੇਵਾਰੀ ਪਾਕਿਸਤਾਨ 'ਚ ਬੈਠੇ ਡੌਨ ਸ਼ਹਿਜ਼ਾਦ ਭੱਟੀ ਦੇ ਵੱਲੋਂ ਲਈ ਗਈ ਸੀ ਤੇ ਹੁਣ ਜਲੰਧਰ 'ਚ ਗ੍ਰਨੇਡ ਹਮਲਾ ਕਰਨ ਵਾਲੇ ਦਾ ਐਨਕਾਊਂਟਰ ਪੁਲਿਸ ਦੇ ਵੱਲੋਂ ਕਰ ਦਿੱਤਾ ਗਿਆ ਹੈ ਤੇ ਮੁਲਜ਼ਮ ਦੇ ਪੈਰ 'ਚ ਗੋਲੀ ਲੱਗੀ ਹੈ।
ਐ
ਜਲੰਧਰ 'ਚ ਯੂਟਿਊਬਰ ਦੇ ਘਰ ਤੇ ਗ੍ਰਨੇਡ ਹਮਲਾ ਲੰਘੇ ਐਤਵਾਰ ਕਰਵਾਇਆ ਗਿਆ ਸੀ। ਗ੍ਰਨੇਡ ਨਾ ਫਟਣ ਕਰਕੇ ਵੱਡਾ ਹਾਦਸਾ ਹੋਣ ਤੋਂ ਬਚਾ ਰਿਹਾ ਸੀ। ਸ਼ਹਿਜ਼ਾਦ ਭੱਟੀ ਨੇ ਇਸ ਪੂਰੀ ਘਟਨਾ ਦੀ, ਇਨਸੀਡੈਂਟ ਦੀ ਜ਼ਿੰਮੇਵਾਰੀ ਲਈ ਸੀ।
ਮੈਨੂੰ ਪਤਾ ਹੀ ਨਹੀਂ।
ਬਕਾਇਦਾ ਸ਼ਹਿਜ਼ਾਦ ਭੱਟੀ ਪਾਕਿਸਤਾਨ 'ਚ ਬੈਠਾ ਹੋਇਆ ਹੈ, ਲਾਰੈਂਸ ਬਿਸ਼ਨੋਈ ਦਾ ਬੇਹੱਦ ਹੀ ਕਰੀਬੀ ਹੈ।
ਇਹ ਤੁਹਾਡੇ ਉੱਤੇ ਪਾ ਛੱਡਿਆ ਨਾ।
ਉਸ ਦੇ ਵੱਲੋਂ ਇੱਕ ਸੋਸ਼ਲ ਮੀਡੀਆ ਆਪਣੇ ਹੈਂਡਲ ਤੇ ਪੋਸਟ ਪਾ ਕੇ ਵੀਡੀਓ।